ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਇੱਕ ਪੇਸ਼ੈਂਟ ਜੁੜੇ ਨੇ, ਪਿਆਰਾ ਸਿੰਘ ਜੀ, ਜਿਨ੍ਹਾਂ ਦੀ ਉਮਰ 54 ਸਾਲ ਹੈ। ਪਿਆਰਾ ਸਿੰਘ ਜੀ ਇੱਕ ਪਲੰਬਰ ਦਾ ਕੰਮ ਕਰਦੇ ਨੇ ਤੇ ਕਾਫੀ ਲੰਬੇ ਸਮੇਂ ਤੋਂ ਇਹ ਆਪਣੇ ਗੋਡਿਆਂ ਦੀ ਦਰਦ ਤੋਂ ਪਰੇਸ਼ਾਨ ਨੇ। ਹੁਣ ਇਹਨਾਂ ਦੇ ਗੋਡਿਆਂ ਦੀ ਦਰਦ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਜਿਹਦੇ ਕਰਕੇ ਇਹਨਾਂ ਦੇ ਕੰਮ ਦੇ ਉੱਤੇ ਵੀ ਅਸਰ ਪੈ ਰਿਹਾ ਹੈ, ਕਿਉਂਕਿ ਇਹ ਨਾ ਹੀ ਜ਼ਿਆਦਾ ਦੇਰ ਖੜੇ ਹੋ ਪਾਉਂਦੇ ਨੇ, ਨਾ ਹੀ ਗੋਡਿਆਂ ਦੇ ਭਾਰ ਉੱਤੇ ਬੈਠ ਪਾਉਂਦੇ ਨੇ। ਕਈ ਕਈ ਵੱਖ-ਵੱਖ ਥਾਵਾਂ ਤੋਂ, ਜਿਵੇਂ ਕਿ ਸੰਗਰੂਰ, ਕਰਨਾਲ, ਹੋਰ ਇੱਦਾਂ ਦੀ ਕਈ ਥਾਵਾਂ ਤੋਂ ਦਵਾਈਆਂ ਖਾ ਚੁੱਕੇ ਨੇ। ਦਵਾਈਆਂ ਖਾਣ ਦੇ ਬਾਅਦ ਇਹਨਾਂ ਦੇ ਦਰਦਾਂ ਵਿੱਚ ਰਾਹਤ ਤਾਂ ਮਿਲ ਜਾਂਦੀ ਹੈ, ਪਰ ਉਹ ਰਾਹਤ ਕੁਝ ਸਮੇਂ ਤੱਕ ਹੀ ਹੁੰਦੀ ਹੈ। ਬਟ ਜਦੋਂ ਦਵਾਈ ਛੱਡਦੇ ਨੇ, ਦਰਦਾਂ ਫਿਰ ਵਾਪਸ ਉੱਭਰ ਜਾਂਦੀਆਂ ਨੇ ਤੇ ਇਸ ਦੇ ਨਾਲ ਇਹ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਗਏ ਸੀ, ਜਿਸ ਦੇ ਕਰਕੇ ਇਹਨਾਂ ਦਾ ਜਿਹੜਾ ਬਿਹੇਵੀਅਰ ਹੈ, ਜਿਹੜਾ ਇਹਨਾਂ ਦਾ ਤਣਾਅ ਹੈ, ਇਹ ਹਮੇਸ਼ਾ ਤਣਾਅ ਵਿੱਚ, ਚਿੜਚਿੜਾਪਨ ਵਿੱਚ ਰਹਿਣ ਲੱਗ ਪਏ ਸੀ। ਫਿਰ ਇੱਕ ਵਾਰੀ ਇਹਨਾਂ ਨੇ ਸਾਡੇ ਹਸਪੀਟਲ ਡਾਕਟਰ ਸ਼ਾਰਦਾ ਆਯੁਰਵੇਦਾ ਬਾਰੇ ਸੁਣਿਆ। ਇਹ ਮੇਰੇ ਕੋਲ ਆਏ, ਇਹਨਾਂ ਨੇ ਹਸਪੀਟਲ ਵਿੱਚ ਵਿਜ਼ਿਟ ਕੀਤਾ, ਮੈਨੂੰ ਆਪਣੀ ਸਾਰੀ ਪ੍ਰੋਬਲਮ, ਸਾਰੀ ਤਕਲੀਫਾਂ ਦੱਸੀਆਂ। ਮੈਂ ਇਹਨਾਂ ਨੂੰ ਹੌਸਲਾ ਦਿੱਤਾ ਕਿ ਘਬਰਾਓ ਨਾ, ਕੁਛ ਨਹੀਂ ਹੈਗਾ, ਤੁਸੀਂ ਬਿਲਕੁਲ ਠੀਕ ਹੋ ਤੇ ਤੁਹਾਡੇ ਜਿਹੜੇ ਜੋੜਾਂ ਵਿੱਚ ਦਰਦ ਹੈਗੀ, ਉਸ ਦੇ ਰਿਲੇਟਿਡ ਮੈਂ ਕੁਝ ਜੋੜਾਂ ਵਿੱਚ ਬਲੱਡ ਇਨਫੈਕਸ਼ਨ ਦੇ ਟੈਸਟ ਕਰਵਾਏ ਤੇ ਗੋਡਿਆਂ ਦੇ ਐਕਸਰੇ ਕਰਵਾਏ ਤੇ ਮੈਂ ਇਹਨਾਂ ਨੂੰ ਹੌਸਲਾ ਦਿੱਤਾ ਤੇ ਇਹਨਾਂ ਦਾ ਟਰੀਟਮੈਂਟ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ। ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਦੇ ਗੋਡਿਆਂ ਦੀ ਦਰਦ ਵਿੱਚ ਕਾਫੀ ਜ਼ਿਆਦਾ ਰਾਹਤ ਇਹਨਾਂ ਨੂੰ ਮਿਲਣੀ ਸ਼ੁਰੂ ਹੋ ਗਈ ਤੇ ਇਹ ਆਪਣਾ ਜਿਹੜਾ ਕੰਮਕਾਜ ਹੈਗਾ ਉਹ ਬੜੇ ਆਰਾਮ ਨਾਲ ਕਰਨ ਲੱਗ ਪਏ। ਲਗਭਗ 6 ਮਹੀਨੇ ਦੇ ਲਗਾਤਾਰ ਟਰੀਟਮੈਂਟ ਤੋਂ ਬਾਅਦ ਹੁਣ ਇਹਨਾਂ ਦੇ ਗੋਡੇ ਬਿਲਕੁਲ ਠੀਕ ਨੇ, ਇਹਨਾਂ ਨੂੰ ਕੋਈ ਤਕਲੀਫ ਨਹੀਂ। ਜੇਕਰ ਤੁਸੀਂ ਵੀ ਆਪਣੇ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ, ਤੁਸੀਂ ਸਾਡੇ ਹਸਪੀਟਲ ਡਾਕਟਰ ਸ਼ਾਰਦਾ ਵਿੱਚ ਵਿਜ਼ਿਟ ਕਰੋ ਤੇ ਇਸ ਦਾ ਟਰੀਟਮੈਂਟ ਪਾਓ। ਧੰਨਵਾਦ।